ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ 52 ਅਧਿਆਇ, ਅਸੀਰੀ ਤੋਂ ਰਿਹਾਈ। ਪਹਿਲੀ ਆਇਤ। ਜਾਗ ਜਾਗ, ਆਪਣਾ ਬਲ ਪਹਿਨ ਲੈ, ਹੇ ਸੀਯੋਨ, ਹੇ ਯਰੂਸ਼ਲਮ ਪਵਿੱਤਰ ਸ਼ਹਿਰ, ਆਪਣੇ ਸੋਹਣੇ ਬਸਤਰ ਲੈ। ਫੇਰ ਤਾਂ ਕਦੀ ਕੋਈ ਅਣਸੁੰਨਤ ਜਾਂ ਪਲੀਤ ਤੇਰੇ ਵਿੱਚ ਨਾ ਆਵੇਗਾ। ਦੂਸਰੀ ਆਇਤ। ਆਪਣੇ ਆਪ ਤੋਂ ਖਾਕ ਝਾੜ ਅਤੇ ਉੱਠ ਬੈਠ, ਹੇ ਯਰੂਸ਼ਲਮ, ਆਪਣੀ ਗਰਦਨ ਦੇ ਬੰਨ ਆਪ ਤੋਂ ਖੋਲ੍ਹ ਸੁੱਟ, ਹੇ ਸੀਯੋਨ ਦੀਏ ਬੱਧੀਏ ਧੀਏ। ਤੀਸਰੀ ਆਇਤ। ਯਹੋਵਾ ਤਾਂ ਇਉਂ ਆਖਦਾ ਹੈ, ਤੁਸੀਂ ਮੁਫ਼ਤ ਵੇਚੇ ਗਏ ਅਤੇ ਬਿਨਾਂ ਚਾਂਦੀ ਦੇ ਛੁਡਾਏ ਜਾਓਗੇ। ਚੌਥੀ ਆਇਤ। ਪ੍ਰਭੂ ਯਹੋਵਾ ਤਾਂ ਇਉਂ ਫ਼ਰਮਾਉਂਦਾ ਹੈ, ਮੇਰੀ ਪਰਜਾ ਪਹਿਲਾਂ ਮਿਸਰ ਵਿੱਚ ਗਈ ਭਈ ਉੱਥੇ ਟਿਕੇ, ਅਤੇ ਅਸ਼ੂਰ ਨੇ ਉਹਨੂੰ ਬਿਨਾਂ ਕਾਰਨ ਦਬਾਇਆ। ਪੰਜਵੀਂ ਆਇਤ। ਹੁਣ ਇੱਥੇ ਮੇਰੇ ਲਈ ਕੀ ਹੈ, ਯਹੋਵਾ ਦਾ ਵਾਕ ਹੈ, ਹੇ ਮੇਰੀ ਪਰਜਾ, ਮੇਰੀ ਪਰਜਾ ਜੋ ਮੁਫ਼ਤ ਲਈ ਗਈ, ਉਹਦੇ ਹਾਕਮ ਰੌਲਾ ਪਾਉਂਦੇ ਹਨ, ਯਹੋਵਾ ਦਾ ਵਾਕ ਹੈ। ਸਾਰਾ ਦਿਨ ਨਿੱਤ ਮੇਰਾ ਨਾਮ ਤੁੱਛ ਕੀਤਾ ਜਾਂਦਾ ਹੈ। ਛੇਵੀਂ ਆਇਤ। ਸੋ ਮੇਰੀ ਪਰਜਾ ਮੇਰੇ ਨਾਮ ਜਾਣੇਗੀ ਅਤੇ ਉਸ ਦਿਨ ਉਹ ਜਾਣੇਗੀ ਕਿ ਮੈਂ ਉਹ ਬੋਲਦਾ ਹਾਂ, ਜੋ ਬੋਲਦਾ ਹਾਂ, ਸੋ ਵੇਖ ਹੈਗਾ। ਸੱਤਵੀਂ ਆਇਤ। ਜਿਹੜਾ ਖੁਸ਼ਖਬਰੀ ਲਿਆਉਂਦਾ ਹੈ, ਉਹਦੇ ਪੈਰ ਪਹਾੜਾਂ ਉੱਤੇ ਕਿੰਨੇ ਫੱਬਦੇ ਹਨ, ਜਿਹੜਾ ਸ਼ਾਂਤੀ ਸੁਣਾਉਂਦਾ, ਭਲਾਈ ਦੀ ਖੁਸ਼ਖਬਰੀ ਲਿਆਉਂਦਾ, ਜਿਹੜਾ ਮੁਕਤੀ ਸੁਣਾਉਂਦਾ ਹੈ। ਉਹ ਸੀਯੋਨ ਨੂੰ ਆਖਦਾ ਹੈ, ਤੇਰਾ ਪਰਮੇਸ਼ੁਰ ਰਾਜ ਕਰਦਾ ਹੈ। ਅੱਠਵੀਂ ਆਇਤ। ਤੇਰੇ ਰਾਖਿਆਂ ਦੀ ਆਵਾਜ਼, ਉਹ ਆਵਾਜ਼ ਚੁੱਕਦੇ, ਇਕੱਠੇ ਉਹ ਜੈਕਾਰਾ ਗਜਾਉਂਦੇ ਹਨ। ਉਹ ਅੱਖੋ ਅੱਖੀ ਵੇਖਣਗੇ ਜਦ ਯਹੋਵਾ ਸੀਯੋਨ ਨੂੰ ਮੁੜੇਗਾ। ਨੌਵੀਂ ਆਇਤ। ਖੁੱਲ੍ਹ ਕੇ ਇਕੱਠੇ ਜੈਕਾਰਾ ਗਜਾਓ, ਹੇ ਯਰੂਸ਼ਲਮ ਦੇ ਵੀਰਾਨਿਓ, ਕਿਉਂ ਜੋ ਯਹੋਵਾ ਨੇ ਆਪਣੀ ਪਰਜਾ ਨੂੰ ਦਿਲਾਸਾ ਦਿੱਤਾ, ਉਹ ਯਰੂਸ਼ਲਮ ਨੂੰ ਛੁਡਾਇਆ। 10ਵੀਂ ਆਇਤ। ਯਹੋਵਾ ਨੇ ਆਪਣੀ ਪਵਿੱਤਰ ਬਾਂਹ ਸਾਰੀਆਂ ਕੌਮਾਂ ਦੇ ਵੇਖਦਿਆਂ ਤੇ ਚੜ੍ਹਾਈ, ਅਤੇ ਧਰਤੀ ਦੇ ਸਾਰੇ ਬੰਨੇ ਸਾਡੇ ਪਰਮੇਸ਼ੁਰ ਦੇ ਬਚਾਓ ਦੇ ਵੇਖਣਗੇ। 11ਵੀਂ ਆਇਤ। ਤੁਰਦੇ ਹੋਵੋ, ਤੁਰਦੇ ਹੋਵੋ, ਉੱਥੋਂ ਨਿਕਲ ਜਾਓ, ਕਿਸੇ ਪਲੀਤ ਚੀਜ਼ ਨੂੰ ਨਾ ਛੂਹੋ, ਉਹਦੇ ਵਿਚਕਾਰ ਨਿਕਲ ਜਾਓ, ਆਪ ਨੂੰ ਸਾਫ਼ ਕਰੋ, ਤੁਸੀਂ ਜੋ ਯਹੋਵਾ ਦੇ ਭਾਂਡੇ ਚੁੱਕਦੇ ਹੋ। 12ਵੀਂ ਆਇਤ। ਨਾ ਤਾਂ ਤੁਸੀਂ ਕਾਹਲੀ ਨਾਲ ਨਿਕਲ ਜਾਓਗੇ, ਨਾ ਨੱਠ ਕੇ ਚਲੇ ਜਾਓਗੇ। ਯਹੋਵਾ ਜੋ ਤੁਹਾਡੇ ਅੱਗੇ ਚੱਲੇਗਾ, ਇਸਰਾਏਲ ਦਾ ਪਰਮੇਸ਼ੁਰ ਪਿੱਛੋਂ ਤੁਹਾਡੀ ਰਾਖੀ ਕਰੇਗਾ। 13ਵੀਂ ਆਇਤ। ਵੇਖੋ, ਮੇਰਾ ਦਾਸ ਸਫਲ ਹੋਵੇਗਾ, ਉਹ ਉੱਚਾ ਅਤੇ ਉਤਾਂਹ ਕੀਤਾ ਜਾਵੇਗਾ, ਉਹ ਅਤਿ ਮਹਾਨ ਹੋਵੇਗਾ। 14ਵੀਂ ਆਇਤ। ਜਿਵੇਂ ਬਹੁਤੇ ਤੇਰੇ ਉੱਤੇ ਅਚਰਜ ਹੋਏ, ਉਹਦਾ ਮੁਖੜਾ ਮਨੁੱਖਾਂ ਨਾਲੋਂ ਅਤੇ ਉਹਦਾ ਰੂਪ ਆਦਮ ਵੰਸ਼ ਨਾਲੋਂ ਕਿੰਨਾ ਵਿਗੜਿਆ ਹੋਇਆ ਸੀ। 15ਵੀਂ ਆਇਤ। ਸੋ ਉਹ ਬਹੁਤਿਆਂ ਕੌਮਾਂ ਨੂੰ ਦੰਗ ਕਰ ਦੇਵੇਗਾ, ਉਹਦੇ ਕਾਰਨ ਪਾਤਸ਼ਾਹ ਆਪਣਾ ਮੂੰਹ ਬੰਦ ਰੱਖਣਗੇ, ਕਿਉਂ ਜੋ ਉਹਨਾਂ ਨੂੰ ਦੱਸਿਆ ਨਾ ਗਿਆ, ਉਹ ਵੇਖਣਗੇ, ਅਤੇ ਜੋ ਉਹਨਾਂ ਨੇ ਨਹੀਂ ਸੁਣਿਆ, ਉਹ ਸਮਝਣਗੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।